ਅੱਜ ਹੋਲੀ ਦਾ ਤਿਉਹਾਰ ਹੈ ਜੀ। ਸਾਰੇ ਵੱਡੇ ਛੋਟੇ ਬਜ਼ੁਰਗਾਂ ਵਾਸਤੇ ਵੀ, ਸਭ ਵਾਸਤੇ ਬਹੁਤ ਖੁਸ਼ੀ ਦਾ ਦਿਨ ਹੈ ਔਰ ਸਾਰੇ ਆਪਣਾ ਹਰਸ਼ੋੱਲਾਸ ਨਾਲ ਹੋਲੀ ਦਾ ਤਿਉਹਾਰ ਮਨਾ ਰਹੇ ਆ।
ਅ, ਜੇ ਆਪਾਂ ਗੱਲ ਕਰੀਏ ਰੰਗਾਂ ਦੀ ਤੇ ਕਿਸ ਤਰੀਕੇ ਦੇ ਰੰਗ ਯੂਜ਼ ਕਰ ਰਹੇ ਹੈਗੇ ਜੀ?
ਰੰਗ ਦੇਖੋ, ਕਈ ਲੋਕ ਪਾਣੀ ਵਰਤਦੇ ਆ, ਹੋਰ ਕਈ ਚੀਜ਼ਾਂ ਵਰਤਦੇ, ਨਹੀਂ ਵਰਤਣੀਆਂ ਚਾਹੀਦੀਆਂ, ਜਿਹੜੀਆਂ ਕਿ ਮ- ਮਤਲਬ ਬਾਕੀ ਆਪਣੀ ਸਕਿਨ ਵਾਸਤੇ ਵੀ ਹਾਰਮਫੁੱਲ ਹੈ, ਤੇ ਜਿਹੜੇ ਹਰਬਲ ਰੰਗ ਆਉਂਦੇ ਆ ਵਧੀਆ, ਉਹੀ ਰੰਗ, ਸੁੱਕੇ ਰੰਗ ਨਾਲ ਹੋਲੀ ਖੇਡਣੀ ਚਾਹੀਦੀ ਹੈ।
ਅੱਜ ਹੋਲੀ ਦਾ ਤਿਉਹਾਰ ਅਸੀਂ ਬੜੀ ਖੁਸ਼ੀਆਂ ਦੇ ਤਰ੍ਹਾਂ ਨਾਲ ਮਨਾ ਰਹੇ ਹਾਂ, ਰੰਗਾਂ ਨਾਲ ਮਨਾ ਰਹੇ ਹਾਂ। ਅਸੀਂ ਬਹੁਤ ਖੁਸ਼ ਹਾਂ, ਸਾਰੇ ਬੱਚੇ ਇੰਜੋਏ ਕਰ ਰਹੇ ਨੇ ਤੇ ਬਹੁਤ ਹੀ ਮਜ਼ਾ ਆ ਰਿਹਾ ਸਾਨੂੰ। ਹੈਪੀ ਹੋਲੀ ਹੈ।
ਅੱਜ ਹੋਲੀ ਦਾ ਤਿਉਹਾਰ ਹੈ ਜੀ। ਸਾਰੇ ਵੱਡੇ ਛੋਟੇ ਬਜ਼ੁਰਗਾਂ ਵਾਸਤੇ ਵੀ, ਸਭ ਵਾਸਤੇ ਬਹੁਤ ਖੁਸ਼ੀ ਦਾ ਦਿਨ ਹੈ ਔਰ ਸਾਰੇ ਆਪਣਾ ਹਰਸ਼ੋੱਲਾਸ ਨਾਲ ਹੋਲੀ ਦਾ ਤਿਉਹਾਰ ਮਨਾ ਰਹੇ ਆ।
ਅ, ਜੇ ਆਪਾਂ ਗੱਲ ਕਰੀਏ ਰੰਗਾਂ ਦੀ ਤੇ ਕਿਸ ਤਰੀਕੇ ਦੇ ਰੰਗ ਯੂਜ਼ ਕਰ ਰਹੇ ਹੈਗੇ ਜੀ?
ਰੰਗ ਦੇਖੋ, ਕਈ ਲੋਕ ਪਾਣੀ ਵਰਤਦੇ ਆ, ਹੋਰ ਕਈ ਚੀਜ਼ਾਂ ਵਰਤਦੇ, ਨਹੀਂ ਵਰਤਣੀਆਂ ਚਾਹੀਦੀਆਂ, ਜਿਹੜੀਆਂ ਕਿ ਮ- ਮਤਲਬ ਬਾਕੀ ਆਪਣੀ ਸਕਿਨ ਵਾਸਤੇ ਵੀ ਹਾਰਮਫੁੱਲ ਹੈ, ਤੇ ਜਿਹੜੇ ਹਰਬਲ ਰੰਗ ਆਉਂਦੇ ਆ ਵਧੀਆ, ਉਹੀ ਰੰਗ, ਸੁੱਕੇ ਰੰਗ ਨਾਲ ਹੋਲੀ ਖੇਡਣੀ ਚਾਹੀਦੀ ਹੈ।
ਅੱਜ ਹੋਲੀ ਦਾ ਤਿਉਹਾਰ ਅਸੀਂ ਬੜੀ ਖੁਸ਼ੀਆਂ ਦੇ ਤਰ੍ਹਾਂ ਨਾਲ ਮਨਾ ਰਹੇ ਹਾਂ, ਰੰਗਾਂ ਨਾਲ ਮਨਾ ਰਹੇ ਹਾਂ। ਅਸੀਂ ਬਹੁਤ ਖੁਸ਼ ਹਾਂ, ਸਾਰੇ ਬੱਚੇ ਇੰਜੋਏ ਕਰ ਰਹੇ ਨੇ ਤੇ ਬਹੁਤ ਹੀ ਮਜ਼ਾ ਆ ਰਿਹਾ ਸਾਨੂੰ। ਹੈਪੀ ਹੋਲੀ ਹੈ।
ਅੱਜ ਹੋਲੀ ਦਾ ਤਿਉਹਾਰ ਹੈ ਜੀ। ਸਾਰੇ ਵੱਡੇ ਛੋਟੇ ਬਜ਼ੁਰਗਾਂ ਵਾਸਤੇ ਵੀ, ਸਭ ਵਾਸਤੇ ਬਹੁਤ ਖੁਸ਼ੀ ਦਾ ਦਿਨ ਹੈ ਔਰ ਸਾਰੇ ਆਪਣਾ ਹਰਸ਼ੋੱਲਾਸ ਨਾਲ ਹੋਲੀ ਦਾ ਤਿਉਹਾਰ ਮਨਾ ਰਹੇ ਆ।
ਅ, ਜੇ ਆਪਾਂ ਗੱਲ ਕਰੀਏ ਰੰਗਾਂ ਦੀ ਤੇ ਕਿਸ ਤਰੀਕੇ ਦੇ ਰੰਗ ਯੂਜ਼ ਕਰ ਰਹੇ ਹੈਗੇ ਜੀ?
ਰੰਗ ਦੇਖੋ, ਕਈ ਲੋਕ ਪਾਣੀ ਵਰਤਦੇ ਆ, ਹੋਰ ਕਈ ਚੀਜ਼ਾਂ ਵਰਤਦੇ, ਨਹੀਂ ਵਰਤਣੀਆਂ ਚਾਹੀਦੀਆਂ, ਜਿਹੜੀਆਂ ਕਿ ਮ- ਮਤਲਬ ਬਾਕੀ ਆਪਣੀ ਸਕਿਨ ਵਾਸਤੇ ਵੀ ਹਾਰਮਫੁੱਲ ਹੈ, ਤੇ ਜਿਹੜੇ ਹਰਬਲ ਰੰਗ ਆਉਂਦੇ ਆ ਵਧੀਆ, ਉਹੀ ਰੰਗ, ਸੁੱਕੇ ਰੰਗ ਨਾਲ ਹੋਲੀ ਖੇਡਣੀ ਚਾਹੀਦੀ ਹੈ।
ਅੱਜ ਹੋਲੀ ਦਾ ਤਿਉਹਾਰ ਅਸੀਂ ਬੜੀ ਖੁਸ਼ੀਆਂ ਦੇ ਤਰ੍ਹਾਂ ਨਾਲ ਮਨਾ ਰਹੇ ਹਾਂ, ਰੰਗਾਂ ਨਾਲ ਮਨਾ ਰਹੇ ਹਾਂ। ਅਸੀਂ ਬਹੁਤ ਖੁਸ਼ ਹਾਂ, ਸਾਰੇ ਬੱਚੇ ਇੰਜੋਏ ਕਰ ਰਹੇ ਨੇ ਤੇ ਬਹੁਤ ਹੀ ਮਜ਼ਾ ਆ ਰਿਹਾ ਸਾਨੂੰ। ਹੈਪੀ ਹੋਲੀ ਹੈ।
ਅੱਜ ਹੋਲੀ ਦਾ ਤਿਉਹਾਰ ਹੈ ਜੀ। ਸਾਰੇ ਵੱਡੇ ਛੋਟੇ ਬਜ਼ੁਰਗਾਂ ਵਾਸਤੇ ਵੀ, ਸਭ ਵਾਸਤੇ ਬਹੁਤ ਖੁਸ਼ੀ ਦਾ ਦਿਨ ਹੈ ਔਰ ਸਾਰੇ ਆਪਣਾ ਹਰਸ਼ੋੱਲਾਸ ਨਾਲ ਹੋਲੀ ਦਾ ਤਿਉਹਾਰ ਮਨਾ ਰਹੇ ਆ।
ਅ, ਜੇ ਆਪਾਂ ਗੱਲ ਕਰੀਏ ਰੰਗਾਂ ਦੀ ਤੇ ਕਿਸ ਤਰੀਕੇ ਦੇ ਰੰਗ ਯੂਜ਼ ਕਰ ਰਹੇ ਹੈਗੇ ਜੀ?
ਰੰਗ ਦੇਖੋ, ਕਈ ਲੋਕ ਪਾਣੀ ਵਰਤਦੇ ਆ, ਹੋਰ ਕਈ ਚੀਜ਼ਾਂ ਵਰਤਦੇ, ਨਹੀਂ ਵਰਤਣੀਆਂ ਚਾਹੀਦੀਆਂ, ਜਿਹੜੀਆਂ ਕਿ ਮ- ਮਤਲਬ ਬਾਕੀ ਆਪਣੀ ਸਕਿਨ ਵਾਸਤੇ ਵੀ ਹਾਰਮਫੁੱਲ ਹੈ, ਤੇ ਜਿਹੜੇ ਹਰਬਲ ਰੰਗ ਆਉਂਦੇ ਆ ਵਧੀਆ, ਉਹੀ ਰੰਗ, ਸੁੱਕੇ ਰੰਗ ਨਾਲ ਹੋਲੀ ਖੇਡਣੀ ਚਾਹੀਦੀ ਹੈ।